ਸਰਤਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਅੰਦਰ ਵਿਕਾਸ ਕਾਰਜਾਂ ਦੀ ਰਫ਼ਤਾਰ ਜਾਰੀ ਹੈ ਜਿਸ ਦੇ ਚਲਦਿਆਂ ਕਾਦੀਆਂ ਹਲਕੇ ਦੇ ਇੰਚਾਰਜ ਸੀਨੀਅਰ ਅਗੂ ਐਡਵੋਕੇਟ ਜਗਰੂਪ ਸਿੰਘ ਸੇਖਵਾ ਵੱਲੋਂ ਅੱਜ ਹਲਕਾ ਕਾਦੀਆਂ ਦੇ ਪਿੰਡ ਰਾਜੂ ਬੇਲਾ ਤੋਂ ਤੁਸੀ ਬੰਦ ਤੱਕ ਦੀ ਸੜਕ 48 ਲੱਖ ਰੁਪਏ ਦੀ ਲਾਗਤ ਨਾਲ ਮੁਰੰਮਤ ਕਰਨ ਦਾ ਨੀ ਪੱਤਰ ਰੱਖਿਆ ਗਿਆ ਉਹਨਾਂ ਕਿਹਾ ਕਿ ਉਹ ਹਲਕੇ ਦੇ ਵਿਕਾਸ ਲਈ ਦ੍ਰਿੜ ਸੰਕਲਪ ਹਨ ਅਤੇ ਵਿਕਾਸ ਕਾਰਜਾਂ ਵਿੱਚ ਕੋਈ ਕਸਰ ਬਾਕੀ ਨਹੀਂ ਰਹਿਣ ਦਿੱਤੀ ਜਾਵੇਗੀ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਪਹਿਲੋਂ ਤੋਂ ਮੈਂ ਪਿੰਡ ਮੇੜੇ ਦੇ ਨਗਰ ਨਿਵਾਸੀਆਂ ਨੂੰ ਪਿੰਡ ਕੋਟਲੀ ਹਰਚੰਦਾ ਦੇ ਨਗਰ ਨਿਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣੀ ਚਾਹਨਾ ਕਿ ਅੱਜ ਜਿਹੜੇ ਬੜੇ ਲੰਬੇ ਸਮੇਂ ਤੋਂ ਤੁਹਾਡੀਆਂ ਸੜਕਾਂ ਦੀ ਬਹੁਤ ਖਸਤਾ ਹਾਲਤ ਸੀ ਕਿਉਂਕਿ 2023 ਦੇ ਵਿੱਚ ਜਦੋਂ ਹੜ੍ਹ ਆਇਆ ਤੁਹਾਡੇ ਪਿੰਡਾਂ ਤੱਕ ਪਾਣੀ ਆਇਆ ਇਸ ਵਾਰਾਂ ਵੀ ਜਦੋਂ ਬਰਸਾਤ ਹੋਈ ਆ ਤਾਂ ਵੀ ਤੁਹਾਡੇ ਪਿੰਡਾਂ 'ਚ ਪਾਣੀ ਆਇਆ ਵਾ ਸੋ ਸੜਕਾਂ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਸੀਗੀ ਉਹਨਾਂ ਨੂੰ ਰਿਪੇਅਰ ਦੀ ਲੋੜ ਸੀ ਸੋ ਅੱਜ ਮੇੜੇ ਨਗਰ ਤੋਂ ਕੋਟਲੀ ਹਰਚੰਦਾ ਵਾਲੀ ਰੋਡ ਜਿਹੜੀ ਆ ਉਹਦਾ ਰਿਪੇਅਰ ਦਾ ਕੰਮ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ ਤਕਰੀਬਨ ਜਿਹੜੀ ਇਹਦੀ ਲੈਂਥ ਆ ਮੇੜੇ ਤੋਂ ਕੋਟਲੀ 2 ਕਿਲੋਮੀਟਰ ਪੌਣੇ 3 ਕਿਲੋਮੀਟਰ ਲਗਭਗ ਇਹਦੀ ਲੈਂਥ ਆ ਤੇ 55 ਲੱਖ ਤੇ 54 ਹਜ਼ਾਰ ਰੁਪਇਆ ਇਹਦੇ ਤੇ ਖਰਚਾ ਹੋਣਾ ਫਿਰ ਜਿਹੜੀ ਦੂਸਰੀ ਆ ਰੋਡ ਆ ਕੋਟਲੀ ਹਰਚੰਦਾ ਤੋਂ ਮੇੜੇ ਰੋਡ ਭੈਣੀਆਂ ਤੋਂ ਆ ਰਹੀ ਆ ਜਿਹੜੀ ਭੈਣੀਆਂ ਤੋਂ ਅੱਗੋਂ ਆ ਰਹੀ ਆ ਉਹਦੀ ਵੀ 1 ਕਿਲੋਮੀਟਰ ਲੈਂਥ ਆ ਔਰ 25 ਲੱਖ ਰੁਪਏ ਉਹਦੇ ਤੇ ਖਰਚਾਉਣਾ ਔਰ ਟੋਟਲ 81 ਲੱਖ ਰੁਪਏ ਜਿਹੜਾ ਵਾ ਮੇੜੇ ਪਿੰਡ ਦੀਆਂ ਜਿਹੜੀਆਂ ਲਾਗੇ ਤੁਹਾਨੂੰ ਸਪਰਕ ਸੜਕਾਂ ਨੇ ਉਹਦਾ ਖਰਚਾਉਣਾ ਇਹਦੇ ਤੋਂ ਅੱਗੇ ਜਿਹੜਾ ਦੂਸਰਾ ਪ੍ਰੋਗਰਾਮ ਆ ਝੰਡਾ ਲਵਾਣਾ ਸ਼ਿਸ਼ਰਾ ਰਾਜੂਬੇਲਾ ਰੋਡ ਤਕਰੀਬਨ 2.5 ਕਿਲੋਮੀਟਰ ਦੀ ਆ ਰੋਡ ਆ 48 ਲੱਖ ਤੇ 75000 ਰੁਪਿਆ ਇਹਦੀ ਲਾਗਤ ਆਉਣੀ ਆ ਔਰ ਜੇ ਉਸ ਤੋਂ ਅੱਗੇ ਚਲੇ ਜੀਏ ਫਿਰ ਕੋਟਲੀ ਹਰਚੰਦਾ ਇਹ ਤਾਂ ਹੋ ਗਿਆ ਜੀ ਫਿਰ ਝੰਡਾਲ ਬਾਣਾ ਤੋਂ ਡੇਰੇ ਝੰਡਾਲ ਬਾਣਾ ਰੋਡ ਤਕਰੀਬਨ ਪੌਣੇ 3 ਕਿਲੋਮੀਟਰ 53 ਲੱਖ ਰੁਪਿਆ ਦਾ ਖਰਚਾ ਹੋਣਾ ਫਿਰ ਰਾਜੂ ਬੇਲਾ ਤੋਂ ਤੁਸੀ ਬੰਦ ਤੱਕ ਦੀ ਰੋਡ ਜਿਹੜੀ ਆ 2 ਕਿਲੋਮੀਟਰ ਆ 48 ਲੱਖ ਰੁਪਿਆ ਲਗਭਗ ਉਤੇ ਤੇ ਖਰਚਾ ਹੋਣਾ ਫਿਰ ਮੁੱਲਾਂਵਾਲ ਤੋਂ ਜਿਹੜੀ ਭੈਣੀ ਖਾਦਰ ਰੋਡ ਆ 1 ਕਿਲੋਮੀਟਰ ਦੇ 26 ਪੁਆਇੰਟ ਨੇ 42 ਲੱਖ ਤੇ 55 ਹਜ਼ਾਰ ਉੱਤੇ ਖਰਚਾ ਆਉਣਾ ਔਰ ਮੁੱਲਾਂਵਾਲ ਪਿੰਡ ਦੀ ਜਿਹੜੀ ਫਿਰਨੀ ਆ ਔਰ ਸਮਸ਼ਾਨ ਘਾਟ ਨੂੰ ਰੋਡ ਜਾਂਦੀ ਆ 15 ਲੱਖ ਰੁਪਿਆ ਅਧਾ ਕਿਲੋਮੀਟਰ ਆ ਲਗਭਗ 15 ਲੱਖ ਰੁਪਿਆ ਉੱਤੇ ਖਰਚਾ ਆਉਣਾ ਫਿਰ ਮੁੱਲਾਂਵਾਲ ਤੋਂ ਗੁਰਦੁਆਰਾ ਨਾਨਕਸਰ ਸਾਹਿਬ ਜਿਹੜੀ ਜਾਂਦੀ ਰੋਡ ਆ ਤਕਰੀਬਨ ਡੇਢ ਕਿਲੋਮੀਟਰ ਆ 30 ਲੱਖ ਰੁਪਿਆ ਉਹਦੇ ਤੇ ਖਰਚਾ ਆਉਣਾ ਸੋ ਜੇ ਕੁੱਲ ਆਪਾਂ ਜੋੜ ਕਰ ਲਈਏ ਤੇ ਸਵਾ ਦੋ ਕਰੋੜ ਰੁਪਇਆ ਲਗਭਗ ਇਹਨਾਂ ਸੜਕਾਂ ਦੇ ਅੱਜ ਦੇ ਜਿਹੜੇ ਕੰਮ ਆ ਸਵਾ ਦੋ ਕਰੋੜ ਰੁਪਇਆ ਦੇ ਅੱਜ ਉਦਘਾਟਨ ਕਰਨੇ ਆ ਕੱਲ ਵੀ ਇਸੇ ਤਰ੍ਹਾਂ 7-8 ਸੜਕਾਂ ਤੇ ਕੀਤੇ ਸੀਗੇ ਸੋ ਪੂਰੀ ਜੇ ਮੈਂ ਸਮੁੱਚਤਾ ਦੀ ਗੱਲ ਕਰਾਂ ਤੇ ਮਾਰਕੀਟ ਕਮੇਟੀ ਕਾਨੂੰ ਆਣ ਦੇ ਲਗਭਗ 45 ਕਰੋੜ ਦੇ ਕੰਮ ਸੜਕਾਂ ਦੇ ਰਿਪੇਅਰ ਦੇ ਮਨਜ਼ੂਰ ਹੋਏ ਨੇ ਇਸੇ ਤਰ੍ਹਾਂ ਮਾਰਕੀਟ ਕਮੇਟੀ ਧਾਰੀਆਲ ਦੇ 35 ਕਰੋੜ ਤੇ 27 ਲੱਖ ਦੇ ਹੋਏ ਨੇ ਔਰ ਮਾਰਕੀਟ ਕਮੇਟੀ ਕਾਦੀਆਂ ਦੇ ਵੀ 25 ਕਰੋੜ ਤੋਂ ਵੱਧ ਦੇ ਕੰਮ ਜਿਹੜੇ ਮਨਜ਼ੂਰ ਹੋਏ ਨੇ ਜੋ ਜੇ ਕੋਲ ਜੋੜ ਕਰ ਲੀਏ ਤਾਂ 1 ਅਰਬ ਤੋਂ ਵੱਧ ਦੇ ਕੰਮ ਜਿਹੜੇ ਆ ਉਹ ਕੇਵਲ ਸਾਡੀਆਂ ਸੜਕਾਂ ਨੂੰ ਰਿਪੇਅਰ ਕਰਨ ਤੇ ਮਜੂਰ ਹੋਏ ਆ ਔਰ ਇਹਦੇ ਨਾਲ ਨਾਲ ਜਿਹੜੀਆਂ ਪ੍ਰਮੁੱਖ ਸੜਕਾਂ ਨੇ ਉਹਨਾਂ ਨੂੰ ਅਸੀਂ 18 ਫੁੱਟ ਵੀ ਕਰ ਰਹੇ ਆ ਉਹਦੇ ਪਿਛਲੇ ਸਾਲ ਦੇ ਕੰਮ ਜਿਹੜੇ ਮਨਜ਼ੂਰ ਹੋਏ ਆ ਉਹ ਵੀ 2 ਮਹੀਨੇ ਦੇ ਵਿੱਚ ਵਿੱਚ ਜਿਹੜੇ ਆ ਸਾਰੇ ਕੰਮ ਨਵੰਬਰ ਦੇ ਐਂਡ ਤੱਕ ਸਾਰੇ ਮੁਕੰਮਲ ਹੋਣਗੇ ਜਿੰਨੀਆਂ ਤੁਸੀਂ ਨੂੰ ਬੰਨ ਨੂੰ ਸੜਕਾਂ ਲੱਗਦੀਆਂ ਨੇ ਚਾਹੇ ਉਹ ਰਾਜੂ ਬੇਲਾ ਬਲਵੰਡੇ ਵਾਲੀ ਰੋਡ ਹੋਵੇ ਚਾਹੇ ਜਿਹੜੀ ਆ ਮੁੱਲਾਵਾਲ ਤੱਕ ਵਾਲੀ ਜਿਹੜੀ ਰੋਡ ਆ ਵਾਇਆ ਬਾਗੜੀਆਂ ਜਾਂਦੀ ਉਹ ਹੋਵੇ ਚਾਹੇ ਜਿਹੜੀ ਪਿੱਛੇ ਨਾਣੇਕੋਟ ਵਾਲੀ ਰੋਡ ਆ ਲਾਧੂਪੁਰ ਕਾਲੇ ਤੱਕ ਇਹ ਸਾਰੀਆਂ ਸੜਕਾਂ ਜਿਹੜੀਆਂ 18 ਫੁੱਟ ਜਿਹੜੀਆਂ ਕੀਤੀ ਗਈ ਆ ਚਾਹੇ ਕਾਨੂੰ ਆਣ ਤੋਂ ਘੱਲੂਖੜਾ ਸਾਹਿਬ ਵਾਲੀ ਰੋਡ ਆ ਭੂਰੀਆਂ ਤੱਕ ਜਿਹੜੀ ਜਾਂਦੀ ਉਹ ਵੀ 18 ਫੁੱਟ ਕਰ ਦਿੱਤੀ ਗਈ ਆ ਇੱਥੇ ਤਰ੍ਹਾਂ ਕਾਡੀਆਂ ਤੋਂ ਲੈ ਕੇ ਜਿਹੜੀ ਧਾਰੀਵਾਲ ਰੋਡ ਜਾਂਦੀ ਉਹ ਵੀ 18 ਫੁੱਟ ਮਨਜ਼ੂਰ ਹੋਈ ਆ ਉਹਦਾ ਵੀ ਕੰਮ ਚੱਲ ਰਿਹਾ ਤੇ ਜਿਹੜੀਆਂ ਬਾਕੀ ਤਿੰਨ ਵੱਡੀਆਂ ਰੋਡ ਸੀ ਲੰਬੀ ਲੈਂਥ ਵਾਲੀਆਂ 27 28 ਕਿਲੋਮੀਟਰ ਜਿਹੜਾ ਸਾਡੀ ਧੁੱਸੀਵੰਦ ਦਿਹਾੜੀ ਰੋਡ ਆ ਉਹਦਾ ਵੀ ਰਿਪੇਅਰ ਦਾ ਕੰਮ ਜਿਹੜਾ ਚੱਲ ਰਿਹਾ ਲਗਭਗ 80% ਕੰਪਲੀਟ ਆ ਕੁਝ ਤੇ ਪ੍ਰੀਮਿਕਸ ਪੈਣ ਵਾਲਾ ਇਸੇ ਤਰ੍ਹਾਂ ਖਰਚੋਵਾਲ ਤੋਂ ਜਿਹੜੀ ਬਟਾਲਾ ਰੋਡ ਆ ਉਹਦਾ ਵੀ 70 80% ਕੰਮ ਜਿਹੜਾ ਕਾਦੀਆਂ ਸ਼ਹਿਰ ਦੇ ਵਿੱਚ ਸਾਰੀ ਰੋਡ ਦੀ ਰਿਪੇਅਰ ਹੋ ਗਈ ਆ ਆਉਣ ਵਾਲੇ 15 20 ਦਿਨਾਂ ਚ ਉਹ ਵੀ ਕੰਮ ਕੰਪਲੀਟ ਹੋਊਗਾ ਇਸੇ ਤਰ੍ਹਾਂ ਧਾਰੀਵਾਲ ਤੋਂ ਜਿਹੜੀ ਡੱਡਵਾ ਰੋਡ ਆ ਡੇਰਾ ਬਾਬਾ ਨਾਨਕ ਤੱਕ ਹਲਕੇ ਚ ਜਾਂਦੀ ਆ ਉਹਦਾ ਵੀ 70 80% ਕੰਮ ਕੰਪਲੀਟ ਹੋ ਗਿਆ 15 ਦਿਨ ਚ ਉਹਦਾ ਕੰਮ ਜਿਹੜਾ ਵਾ ਉਹ ਕੰਪਲੀਟ ਹੋਊਗਾ ਸੋ ਕੁੱਲ ਮਿਲਾ ਕੇ ਵਿਧਾਨ ਸਭਾ ਹਲਕਾ ਕਾਦੀਆਂ ਦੀ ਆਉਣ ਵਾਲੇ ਤਿੰਨਾਂ ਚਾਰ ਮਹੀਨਿਆਂ ਚ ਇੱਕ ਵੀ ਸੜਕ ਅਹੀ ਇਹੋ ਜਿਹੀ ਨਹੀਂ ਰਹਿਣ ਤਾਂਗੇ ਜਿਹਦੀ ਰਿਪੇਅਰ ਨਹੀਂ ਹੋਊਗੀ ਜਿਹੜਾਂ ਦਾ ਆਪਣਾ ਚੌੜਾ ਨਹੀਂ ਹੋਊਗਾ ਜਿਨ੍ਹਾਂ ਦੀ ਸਟਰੈਂਥਨਿੰਗ ਨਹੀਂ ਹੋਊਗੀ ਔਰ ਇਹਦੇ ਨਾਲ ਨਾਲ 6 ਸਾਲ ਦਾ ਜਿਹੜਾ ਵਾ ਮੇਨਟੇਨੈਂਸ ਦਾ ਕੰਟਰੈਕਟ ਵੀ ਉਹਨਾਂ ਠੇਕੇਦਾਰਾਂ ਦੇ ਨਾਲ ਸਰਕਾਰ ਨੇ ਜਿਹੜਾ ਵਾ ਉਹ ਕਰ ਲਿਆ ਵਾ ਜੇ ਇਸ ਰਕਬੇ ਦੇ ਵਿੱਚ ਜਿਹੜਾ ਇਸ ਸਮੇਂ ਦੇ ਵਿੱਚ ਸੜਕ ਖਰਾਬ ਹੁੰਦੀ ਆ ਤੇ ਉਹਦੀ ਰਿਪੇਅਰ ਕਰਕੇ ਜਿਹੜਾ ਵਾ ਉਹਦੀ ਮੇਨਟੇਨੈਂਸ ਕਰਨ ਦੀ ਜ਼ਿੰਮੇਵਾਰੀ ਉਸ ਠੇਕੇਦਾਰ ਦੀ ਹੋਊਗੀ 20% ਪੈਸੇ ਉਸ ਟੈਂਡਰ ਤੇ ਰੱਖਵੇਂ ਲੱਖ ਦੇ ਜਾਣਗੇ ਕੰਮ ਕੰਪਲੀਟ ਹੋਣ ਤੋਂ ਬਾਅਦ ਵੀ ਤਾਂ ਕਿ ਕੋਈ ਵੀ ਸੜਕ ਜਿਹੜੀ ਆ ਉਹ ਟੁੱਟੇ ਨਾ ਠੇਕੇਦਾਰ ਦੀ ਮਜਬੂਰੀ ਬਣਾ ਦਿੱਤੀ ਗਈ ਆ ਕਿ ਉਹ ਚੰਗਾ ਕੰਮ ਕਰੇਗਾ ਤੇ ਉਹਨੂੰ ਪੈਸੇ ਦੀ ਬਜਟ ਹੋਊਗੀ ਨਹੀਂ ਤਾਂ ਉਹਨੂੰ ਦੁਨੇ ਪੈਸੇ ਸੜਕ ਤੇ ਫੇਰ ਲਾਉਣੇ ਪੈਣਗੇ ਸੋ ਇਸ ਕਰਕੇ ਤੁਸੀਂ ਪਹਿਲਾਂ ਵੀ ਸੜਕਾਂ ਬੰਦੀਆਂ ਵੇਖਦੇ ਹੋਏਗੇ ਪਰ ਜੇ ਇਸ ਵਾਰਾਂ ਇਸ ਵਾਰਾਂ ਜਿਸ ਤਰ੍ਹਾਂ ਦੀਆਂ ਸੜਕਾਂ ਬੜੀਆਂ ਨੇ ਇਹਨੇ ਵਿੱਚ ਫਰਕ ਤੁਹਾਨੂੰ ਮੈਂ ਬਹੁਤਾ ਬੋਲ ਕੇ ਆਪ ਨਹੀਂ ਆਖਣਾ ਕਿ ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਤੁਸੀਂ ਆਪ ਜਿਹੜੇ ਰਾਹੀਰੋ ਉਹ ਦੱਸ ਸਕਦੇ ਹੋ ਕਿ ਪਹਿਲੋਂ ਸੜਕਾਂ ਕਿੱਤਾਂ ਦੀਆਂ ਬਣੀਆਂ ਤੇ ਅੱਜ ਕਿੱਤਾਂ ਬਣ ਰਹੀਆਂ ਜੇ ਬਲਵੰਡੇ ਵਾਲੀ ਪੁਲੀ ਦਾ ਕੰਮ ਸੀ ਪਹਿਲੋਂ ਪੁਲੀ ਸੀ ਅੱਜ ਉਹ ਪੁਲ ਵਾ ਇੰਨਾ 3-3 ਫੁੱਟ ਚੌੜਾ 4-5 ਫੁੱਟ ਉੱਚਾ ਕੀਤਾ ਗਿਆ ਪਹਿਲੋਂ ਨਿਗੀ ਦੀ ਪੁਲੀ ਸੀ ਔਰ 50 ਫੁੱਟ ਤੱਕ ਕੋਠੀਆਂ ਗਾਲ ਕੇ ਤੇ ਫੇਰ ਉਹ ਪੁਲ ਬਣਿਆ ਟਾਈਮ ਜ਼ਰੂਰ ਲੱਗਾ ਪਰ ਇਹੋ ਜਿਹੇ ਆ ਪੁਲ ਬਣਿਆ ਜਿੱਦਾਂ ਅੰਗਰੇਜ਼ਾਂ ਵੇਲੇ ਤੇ ਪੁਲ ਬਣਦੇ ਹੁੰਦੇ ਸੀ 100 ਤੋਂ 1.5-2 ਸਾਲ ਤੱਕ ਉਹਨਾਂ ਦੀ ਮਿਆਦ ਹੁੰਦੀ ਸੀ ਇਹੋ ਜਿਹੇ ਪੁਲ ਬਣਾ ਕੇ ਦਿੱਤਾ ਵਾ ਜਿਹਦੇ ਵਿੱਚ ਇੱਕ ਵੀ ਪੈਸੇ ਦੀ ਰਿਸ਼ਵਤ ਖਰੀ ਨਹੀਂ ਹੋਈ ਇਸੇ ਕਰਕੇ ਵਧੀਆ ਬਣਿਆ ਵਾ ਚੌੜਾ ਬਣਿਆ ਉੱਚਾ ਬਣਿਆ ਵਾ ਤੇ ਜਿਹੜੀ ਉਹਦੀਆਂ ਅਪਰੋਚ ਰੋਡ ਰਹਿ ਗਈਆਂ ਨੇ ਉਹ ਵੀ ਮੇਰੀ ਐਸ.ਐਸ. ਸਾਹਿਬ ਨਾਲ ਗੱਲ ਹੋਈ ਆ ਉਹ ਵੀ ਅਪਰੋਚ ਰੋਡ ਦਾ ਕੰਮ ਜਲਦੀ ਸ਼ੁਰੂ ਹੋ ਕੇ ਵਧੀਆ ਖੁੱਲੀਆਂ ਨਾਲ ਉਹਦੇ ਪੁਲ ਦੇ ਅਪਰੋਚ ਰੋਡ ਵੀ ਬਣਾ ਕੇ ਦੇਾਂਗੇ ਸੋ ਇੱਕ ਇੱਕ ਸੜਕ ਜਿਹੜੀ ਕਾਦੀਆਂ ਹਲਕੇ ਦੀ ਮੇਰੇ ਟਿਪ ਤੇ ਆ ਰੋਜ਼ 8-10 ਪਿੰਡਾਂ 'ਚ ਜਾ ਕੇ ਮੈਂ ਆਪ ਸੜਕਾਂ ਦੇ ਉਦਘਾਟਨ ਕਰ ਰਿਹਾ ਕੋਈ ਵੀ ਸੜਕ ਮੇਰੀਆਂ ਅੱਖਾਂ ਤੋਂ ਵਾਂਝੀ ਨਹੀਂ ਆ ਸੋ ਇਸ ਕਰਕੇ ਕਿਉਂਕਿ ਅਸੀਂ ਜ਼ਮੀਨ ਪੱਧਰ ਤੇ ਵਿਚਰਨ ਵਾਲੇ ਬੰਦੇ ਆ ਹੈਲੀਕਾਪਟਰਾਂ 'ਚ ਹੂਟੇ ਲੈਣ ਵਾਲੇ ਜਾਂ ਬੰਬੂ ਘਾਟਾਂ ਤੇ ਜਾਣ ਵਾਲੇ ਬੰਦੇ ਨਹੀਂਗੇ ਸੋ ਇਸ ਕਰਕੇ ਹਰ ਸੜਕ ਮੇਰੀ ਨੋਟਿਸ 'ਚ ਆ ਇੱਕ ਇੱਕ ਸੜਕ ਆ ਪੱਕਾ ਦੀਆਂ ਹਲਕੇ ਦੀ ਜਿਹੜੀ ਆ ਵਧੀਆ ਬਣਾ ਕੇ ਤੇ ਆ ਕਿ ਇਹ ਮੇਰੀ ਸਾਰੇ ਹਲਕਾ ਵਾਸੀਆਂ ਨੂੰ ਜਿਹੜੀ ਅਸ਼ੋਰੈਂਸ ਆ ਸੋ ਮੈਂ ਬਹੁਤ ਵੱਡੀ ਗਿਣਤੀ 'ਚ ਅੱਜ ਪਿੰਡ ਮਿੜੇ ਦੇ ਨਿਵਾਸੀ ਆਏ ਨੇ ਮੈਂ ਸਾਡੇ ਬਲਾਕ ਪ੍ਰਧਾਨ ਰਿਆਰ ਸਾਹਿਬ ਦਾ ਔਰ ਸਾਰੀ ਸੰਗਤ ਦਾ ਸਮੁੱਚਤਾ ਦੇ ਵਿੱਚ ਬਹੁਤ ਧੰਨਵਾਦ ਕਰਦਾ ਜਿਹੜੇ ਬਹੁਤ ਵੱਡੀ ਗਿਣਤੀ ਚ ਅੱਜ ਜੁੜੇ ਆ ਸਾਡਾ ਸਵਾਗਤ ਕੀਤਾ ਸੋ ਸਾਰੀ ਸੰਗਤ ਦਾ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਸਾਰੇ ਹਾਜ਼ਰੀਨ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ